ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੱਖਾ ਹਰੀ ਸਿੰਘ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਚਾਰੇ ਦੀਆਂ ਚਾਰੇ ਤੁਹਾਨੂੰ ਸੂਈਆਂ ਸਵਾਈਆਂ ਤੁਹਾਨੂੰ ਦਿਖਾਵਾਂਗੇ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਆਇਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਵਧੀਆ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਜੀ ਠੀਕ ਠਾਕ ਜੀ?
ਠੀਕ ਠਾਕ, ਵਧੀਆ ਵੀਰ ਜੀ।
ਤੇ ਨਾਮ ਦੱਸ ਦਿਓ ਵੀਰ ਜੀ ਕਰੀਏ।
ਨਾਮ ਜੀ ਸੁਖਵੰਤ ਸਿੰਘ ਜੀ, ਪਿੰਡ ਭੱਖਾ ਹਰੀ ਸਿੰਘ ਜੀ, ਤਹਿਸੀਲ ਅਜਨਾਲਾ ਜੀ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਤੇ ਫੋਨ ਨੰਬਰ ਹੀ ਬੋਲ ਦਿਓ।
ਅਠਾਨਵੇਂ ਪੰਜ ਉਨਾਹਠ ਤਰਵੰਜਾ ਸੱਤ ਇਕਵੰਜਾ। ਇੱਕ ਹੋਰ ਨੰਬਰ ਸਤਾਨਵੇਂ ਅੱਠ ਤੇਰਾਂ ਛੱਤੀ ਦੋ ਛੱਤੀ।
ਠੀਕ ਹੈ, ਠੀਕ ਹੈ।
ਹਾਂਜੀ ਵੀਰ।
ਅੱਜ ਗਾਵਾਂ ਆਪਣੇ ਕੋਲ ਚਾਰ ਹੈ, ਚਾਰੇ ਸੂਈਆਂ।
ਚਾਰ ਵੀਰ ਜੀ, ਚਾਰੇ ਸੂਈਆਂ ਜੀ।
ਠੀਕ ਹੈ ਜੀ।
ਹਾਂਜੀ
ਚਲੋ ਫਿਰ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ।
ਹਾਂਜੀ।
ਕਿੰਨੇ ਚਿਰ ਦੀ ਸੂਈ ਵੀਰ ਜੀ ਹੈ?
ਇਹ ਵੀਰ ਜੀ ਪੰਜਾਂ ਦਿਨਾਂ ਦੇ ਮ- ਮਹੀਨੇ ਦੇ ਅੰਦਰ ਅੰਦਰ ਹੀ ਹੈ, ਪੰਜਾਂ ਕੁ ਦਿਨਾਂ ਸੂਈ।
ਅੱਛਾ, ਮਹੀਨੇ ਦੇ ਲਾਗੇ ਬੰਨੇ ਦੀ ਸੂਈ ਆ।
ਹਾਂਜੀ ਹਾਂਜੀ।
ਤੇ ਦੁੱਧ
ਦੁੱਧ ਵੀਰ ਜੀ ਇਹ ਕੋਲ ਸੋਲਾਂ ਸਤਾਰਾਂ ਲੀਟਰ ਹੈਗਾ ਜੀ, ਪੱਕਾ ਵੀਰ ਜੀ ਤਿਆਰ ਹੈ।
ਹੈਗਾ ਪੱਕਾ ਤਿਆਰ? ਅੱਛਾ, ਖੋਲੋ ਫਿਰ, ਤੋਰ ਦੋ।
ਹਾਂਜੀ।
ਥਾਣੇ ਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ। ਸੋਲਾਂ ਲੀਟਰ ਦੁੱਧ ਜਿਹੜਾ ਉਹਨੂੰ ਕਹਿੰਦੇ ਵੀ ਹੈਗਾ ਇਹਦੇ ਕੋਲ। ਤੇ ਮੁੱਲ ਫਿਰ ਇਹਦਾ?
ਮੁੱਲ ਦੇ ਜਿੱਡੀ ਗਾਂ ਵੀਰ ਜੀ, ਜਿੰਨਾ ਮਰਜ਼ੀ ਕਰੀ ਜਾਓ, ਤੇ ਪੰਜਾਹ ਹਜ਼ਾਰ ਦੀ ਦੇ ਦੀ
ਹਾਂਜੀ, ਕਰ ਦਈਏ ਕੋਈ ਛੋਟ ਛਾਟ?
ਦੱਸ ਦਿਓ।
ਇੱਕੋ ਗੱਲ ਕਰ ਦਈਏ ਫਿਰ, ਪੰਜ ਹਜ਼ਾਰ ਛੱਡ ਦਈਏ ਫਿਰ,
ਹਾਂਜੀ ਕਰ ਦਿਓ, ਦੇ ਦਾਂਗੇ ਜੀ। ਹਾਂ ਨਾ ਹੀ ਹੈ।
ਪੰਤਾਲੀ ਹਜ਼ਾਰ ਦੀ ਦੇ ਦਈਏ।
ਠੀਕ ਹੈ ਵੀਰ ਜੀ।
ਤੇ ਦੁੱਧ ਸੋਲਾਂ ਲੀਟਰ ਘਰੋਂ ਚਵਾ ਦੋਗੇ?
ਸੋਲਾਂ ਲੀਟਰ ਘਰੋਂ ਚਵਾ ਕੇ ਵੀਰ ਜੀ।
ਬਾਕੀ ਇਹ ਆ ਵੀ ਚਲੋ ਸੋਹਣੇ ਰੰਗ ਰੂਪ ਦੀ ਆ, ਬਾਕੀ ਚਲੋ ਕੋਈ ਵੀਰ ਆਪਣੀ ਦੋ ਟਾਈਮ ਚਵਾਈ ਕਰਕੇ ਲੈ ਜੇ।
ਹਾਂਜੀ। ਬਾਕੀ ਠੰਡੀ ਸੀਲ ਹੈ ਵੀਰ ਜੀ।
ਬੱਚੇ ਜਿਹੜੇ ਇਹਨਾਂ ਦੇ ਆ ਵੱਜੇ ਆ, ਚਾਰੇ ਬੱਚੇ ਆ ਵੱਜੇ ਆ। ਵੱਛੀਆਂ ਕਿੰਨੀਆਂ ਜੇ ਵੀਰ ਜੀ ਤੇ ਵੱਛੇ ਕਿੰਨੇ ਜੇ?
ਦੋ ਵੱਛੇ, ਦੋ ਵੱਛੀਆਂ ਜੀ।
ਆਹ ਡੱਬੇ ਦੋਵੇਂ ਵੱਛੇ ਜੇ ਤੇ ਉਹ ਦੂਜੀਆਂ ਦੋਵੇਂ ਵੱਛੀਆਂ। ਤੇ ਆਹ ਕਿੰਨੇ ਕੁ ਚਿਰ ਦੀ ਸੂਈ ਆ?
ਇਹ ਵੀ ਵੀਰ ਜੀ ਪੰਜਾਂ ਕੁ ਦਿਨਾਂ ਦੀ ਸੂਈ ਹੈ, ਮਹੀਨੇ ਦੇ ਅੰਦਰ ਹੀ।
ਅੱਛਾ, ਮਹੀਨੇ ਦੇ ਲਾਗੇ ਬੰਨੇ ਵੀ ਹੈਗੇ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਦੁੱਧ?
ਇਹ ਕੋਲ ਦੁੱਧ ਵੀਰ ਜੀ ਤੇਰਾਂ ਲੀਟਰ ਜੇ ਪੱਕਾ ਜਿਹੜਾ, ਤੇਰਾਂ ਲੀਟਰ ਹੈਗਾ ਜੀ।
ਅੱਛਾ, ਤੇਰਾਂ ਲੀਟਰ ਹੈਗਾ। ਤੋਰ ਦੋ ਫਿਰ ਇਹਨਾਂ ਨੂੰ। ਥਾਣੇ ਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ।
ਬਾਕੀ ਚਿੱਟੇ ਰੰਗ ਦੀ ਵੈੜ ਆ, ਸੋਹਣੀ ਆ, ਫਿਕਸ ਜੇ ਬਹਾਨੇ ਦੀ ਹੈ ਇਹ ਵੀ। ਦੁੱਧ ਜਿਹੜਾ ਤੇਰਾਂ ਲੀਟਰ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ ਪੱਕਾ। ਤੇ ਇਹਦਾ ਵੀਰ ਜੀ ਮੁੱਲ ਫਿਰ?
ਮੁੱਲ ਤੇ ਵੀਰ ਜੀ ਇਹਦਾ ਪੈਂਤਾਲੀ ਹਜ਼ਾਰ ਜੀ ਤੇ ਚਾਲੀ ਹਜ਼ਾਰ ਦੀ ਹਾਂ ਨਾ, ਚਾਲੀ ਹਜ਼ਾਰ ਦੀ, ਚਾਰ ਚਾਲੀ ਹਜ਼ਾਰ ਦੀ।
ਅੱਛਾ, ਕਿੰਨੇ ਦੀ? ਅੱਛਾ, ਚਾਲੀ ਹਜ਼ਾਰ ਦੀ ਦੇ ਦੇਣੀ।
ਹਾਂਜੀ
ਚਲੋ ਬਾਕੀ ਥੋੜ੍ਹੀ ਬਹੁਤੀ ਛੋਟ ਛਾਟ ਇੱਧਰ ਉੱਧਰ ਹੋ ਜਾਊਗੀ ਹੈ ਨਾ ਮੌਕੇ ਤੇ।
ਹਾਂਜੀ ਹਾਂਜੀ ਠੀਕ ਹੈ।
ਠੀਕ ਹੈ ਜੀ। ਤੇ ਹੁਣ ਜਿਹੜੀ ਆ ਜਿਹੜੀ ਜੀ,
ਆ ਜੀ ਵੀਰ ਜੀ, ਇਹ ਕੋਈ ਤੇਰਾਂ ਲੀਟਰ ਦੁੱਧ ਹੈਗਾ ਜੀ।
ਅੱਛਾ, ਇਹਦੇ ਮਗਰ ਵੱਛੀ ਆ ਹਨਾ।
ਇਹਦੇ ਮਗਰ ਵੱਛੀ ਜੇ ਉਹ ਦੂਜੇ ਨੰਬਰ ਵਾਲੀ।
ਤੇ ਇਹਨੂੰ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਹੋ ਗਏ ਵੀਹ ਕੁ ਦਿਨ ਸੂਈ ਨੂੰ।
ਅੱਛਾ, ਵੀਹ ਕੁ ਦਿਨ ਹੋ ਗਏ ਆ। ਆਹ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ। ਥਣ ਜਿਹੜਾ ਹੈ ਪ੍ਰੋਪਰ ਹੱਥ ਚ ਆਉਣ ਵਾਲੇ ਆ ਵੀ ਮਗਰਲੇ ਥਣ ਥੋੜੇ ਕੁੱਚੇ ਆ ਤੇ ਅਗਲੇ ਥਣ ਥੋੜੇ ਜਿਹੇ ਗਾਂਹ ਨੂੰ ਆ। ਤੇ ਦੁੱਧ ਕਿੰਨਾ ਪੱਕਾ ਤਿਆਰ ਦੱਸਿਆ ਜੀ?
ਪੱਕਾ ਵੀਰ ਜੀ ਇਹ 'ਚ ਵੀ ਤੇਰਾਂ ਲੀਟਰ ਹੀ ਹੈ।
ਤੇਰਾਂ ਲੀਟਰ ਤਿਆਰ ਹੈ। ਤੋਰ ਦੋ ਫਿਰ ਇਹਨੂੰ। ਤੇ ਇਹਦਾ ਫਿਰ ਮੁੱਲ?
ਮੁੱਲ ਇਹਦਾ ਵੀ ਵੀਰ ਜੀ ਪੈਂਤਾਲੀ ਹਜ਼ਾਰ ਹੀ, ਹਾਂ ਨਾ ਜਿਹੜੀ ਆ ਚਾਲੀ ਹਜ਼ਾਰ ਦੀ ਦੇਵਾਂਗੇ, ਚਾਲੀ ਹਜ਼ਾਰ ਦੀ ਦੇਵਾਂਗੇ।
ਅੱਛਾ, ਚਾਲੀ ਹਜ਼ਾਰ ਦੀ ਦੇ ਦੇ। ਠੀਕ ਹੈ। ਆ ਕਰਿਓ ਥੋੜਾ ਇੱਧਰ ਨੂੰ ਹਵਾਨਾ ਦਿਖਾ ਦਈਏ। ਇਹ ਵੀ ਚਾਲੀ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਦੇ ਦੇਣੀ ਹੈ। ਬਾਕੀ ਇਹ ਕਰੋਸ 'ਚ ਆ, ਗਰਮੀਆਂ 'ਚ ਚੋਣ ਵਾਲੀ ਗਾਂ ਆ ਜਿਹੜੀ ਇਹ ਵੀ।
ਹਾਂਜੀ,
ਬੈਨੀ ਵਾਲੇ ਪਾਸੇ ਤੋਂ ਵੀ ਥਣ ਇਹਦੇ ਆਪਾਂ ਦੇਖ ਸਕਦੇ ਹਾਂ। ਤੇ ਆਹ ਜਰਸੀ ਆ ਗਈ ਇੱਕ, ਸੂਈ ਸਵਾਈ ਤਾਜੀ ਸੂਈ ਹੈ।
ਇਹ ਤਾਜੀ ਵੀਰ ਜੀ ਬੋਲੇ ਤੇ
ਇਹਦਾ ਬੱਚਾ ਨਾੜੂ ਤੇ ਹੀ ਆ ਜਿਹੜਾ। ਤੇ ਆਹ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ। ਕਿੰਨੇ ਦਿਨਾਂ ਦੀ ਸੂਈ ਵੀਰ ਜੀ ਇਹ?
ਇਹ ਵੀਰ ਜੀ ਸਾਰੀ ਹਜੇ ਹਫ਼ਤੇ ਦੇ ਅੰਦਰ ਹੀ ਆ, ਅੰਦਰ ਹੀ।
ਹਫ਼ਤੇ ਤੋਂ ਅੰਦਰ ਹੀ ਹੈ।
ਹਾਂਜੀ, ਇਹ ਹਜੇ ਬੋਲਾ ਇੱਕੋ ਹੈਗਾ ਜੇ ਅੱਠ ਕੁ ਲੀਟਰ ਹੈਗਾ ਜੀ।
ਕਿੰਨਾ ਕੁ ਤਿਆਰ ਕਰ ਗਈ ਜੀ ਤੇ ਕਿੰਨਾ ਕਰੀ ਜਾਊਗੀ ਇਹ?
ਇਹ ਦੁੱਧ ਵਿੱਚ ਦਸਾਂ ਤੋਂ ਬਾਹਰ ਕਰੀ ਜਾਣਾ ਅੱਜ।
ਅੱਛਾ, ਦਸ ਕੁ ਲੀਟਰ ਦੇ ਕਰੀਬ ਕਰੀ ਜਾਓ।
ਹਾਂਜੀ ਹਾਂਜੀ
ਤੋਰ ਦੋ ਫਿਰ ਇਹਨੂੰ। ਬਾਕੀ ਚਲੋ ਇਹ ਵੀ ਥੱਲਿਓਂ ਚੰਗੀ ਬਣੀ ਹੈ।
ਤੇ ਇਹਦਾ ਵੀਰ ਜੀ ਫਿਰ ਮੁੱਲ?
ਇਹਦਾ ਵਿੱਚ ਮੁੱਲ ਪੈਂਤੀ ਹਜ਼ਾਰ ਜੇ।
ਅੱਛਾ ਅੱਛਾ, ਤੀਹ ਹਜ਼ਾਰ ਦੀ ਦੇ ਦੋਗੇ।
ਹਾਂ ਨਾ, ਤੀਹ ਹਜ਼ਾਰ ਦੇ ਵਿੱਚ ਹੀ ਦੇਵਾਂਗੇ, ਤੀਹ ਹਜ਼ਾਰ ਦੀ ਦੇ ਦਾਂਗੇ।
ਚਲੋ ਬਾਕੀ ਮੌਕੇ ਤੇ ਆਪੇ ਥੋੜਾ ਬਹੁਤਾ ਹੋ ਜਾਊਗਾ ਹਨਾ।
ਮ- ਹਾਂਜੀ, ਕਰਦਾ ਕਰਾਂਗੇ, ਮਾਣ ਕਰਾਂਗੇ ਵਿੱਚ ਪੂਰਾ।
ਠੀਕ ਹੈ। ਤੇ ਇਹ ਆ ਵੀ ਚਲੋ ਸਾਰੀਆਂ ਸੂਈਆਂ ਵਾ, ਸੂਈਆਂ ਦੀ ਇੱਥੇ ਕੋਈ ਆਪਣੀ ਦੋ ਟਾਈਮ
ਹਾਂਜੀ ਹਾਂਜੀ, ਆਪਣੀ ਤਸੱਲੀ ਕਰਕੇ ਦੋ ਟਾਈਮ ਚੋ ਕੇ, ਤਿੰਨ ਟਾਈਮ ਚੋ ਕੇ ਵਿੱਚ ਹੀ ਖੜੇ।
ਚਵਾਈ ਕਰਕੇ ਨਾ ਤਸੱਲੀ ਕਰਕੇ ਖੜੇ ਜੀ।
ਹਾਂਜੀ ਹਾਂਜੀ।
ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਤਸੱਲੀ ਕਰਕੇ ਖੜੋ ਜੀ। ਆ ਜਿਹੜੇ ਚਾਰੇ ਬੱਚੇ ਇਹਨਾਂ ਦੇ।